ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਗੁਰੂ ਰੂਪ ਸਾਧ ਸੰਗਤ ਜੀਓ, ਜਿੱਥੇ ਅੱਜ ਅਸੀਂ ਸਾਵਣ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਸਰਧਾ ਭਾਵਨਾ ਸਤਿਕਾਰ ਦੇ ਨਾਲ ਮਨਾ ਰਹੇ ਹਾਂ, ਉੱਥੇ ਅੱਜ ਅਸੀਂ ਸਿੱਖ ਕੌਮ ਦੇ ਮਹਾਨ ਸ਼ਹੀਦ, 18ਵੀਂ ਸਦੀ ਦੇ ਇਤਿਹਾਸ ਦੇ ਸ਼ਹੀਦਾਂ ਵਿੱਚੋਂ ਇੱਕ ਮਹਾਨ ਸਿੱਖ ਸ਼ਹੀਦ ਹਨ ਸ਼ਹੀਦ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੂੰ ਅੱਜ ਦੇ ਦਿਨ ਜ਼ਕਰੀਆ ਖਾਂ ਦੇ ਰਾਜ ਵਿੱਚ ਜ਼ਕਰੀਆ ਖਾਂ ਵੱਲੋਂ 1745 ਈਸਵੀ ਦੇ ਵਿੱਚ ਸ਼ਹੀਦ ਕੀਤਾ ਗਿਆ। ਸ਼ਹੀਦ ਭਾਈ ਤਾਰੂ ਸਿੰਘ ਜੀ ਮਹਾਨ ਕਿਰਤੀ ਸਿੱਖ ਹਨ, ਬਾਣੀ ਦੇ ਧਾਰਨੀ ਹਨ ਔਰ ਪੂਹਲੇ ਨਗਰ ਦੇ ਵਿੱਚ ਭਾਈ ਤਾਰੂ ਸਿੰਘ ਜੀ ਦਾ ਜਨਮ ਹੋਇਆ। ਇਸ ਨਗਰ ਦੇ ਵਿੱਚ ਹੀ ਬਚਪਨ ਬਤੀਤ ਹੋਇਆ। ਭਰ ਜਵਾਨੀ ਦੀ ਉਮਰ ਹੈ, 25 ਸਾਲ ਦੀ ਉਮਰ ਹੈ ਭਾਈ ਤਾਰੂ ਸਿੰਘ ਜੀ ਦੀ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਭਾਈ ਤਾਰੂ ਸਿੰਘ ਜੀ ਸਾਰੇ ਨਗਰ ਦੇ, ਭਾਵੇਂ ਉੱਥੇ ਹਿੰਦੂ ਵੱਸਦੇ ਹਨ, ਭਾਵੇਂ ਮੁਸਲਮਾਨ ਵੱਸਦੇ ਹਨ, ਭਾਵੇਂ ਸਿੱਖ ਹਨ, ਸਭਨਾਂ ਦੇ ਹਰਮਨ ਪਿਆਰੇ ਹਨ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦਾ ਬੜਾ ਹੀ ਕੋਮਲ ਸੁਭਾਅ ਹੈ। ਔਰ ਭਾਈ ਤਾਰੂ ਸਿੰਘ ਜੀ ਦੀ ਮੁਖਬਰੀ ਕੀਤੀ ਹਰ ਭਗਤ ਨਿਰੰਜਣੀਏ ਨੇ ਕਿ ਭਾਈ ਤਾਰੂ ਸਿੰਘ ਉਹਨਾਂ ਸਿੰਘਾਂ ਦੀ ਮਦਦ ਕਰਦਾ ਹੈ, ਆਪ ਭਾਵੇਂ ਨੰਗ ਅਤੇ ਭੁੱਖ ਸਹਿ ਕਰਕੇ ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਕਰਦਾ ਹੈ, ਬਸਤਰਾਂ ਦਾ ਪ੍ਰਬੰਧ ਕਰਦਾ ਹੈ। ਤੂੰ ਕਹਿਣਾ ਹੈ ਮੇਰੇ ਰਾਜ ਵਿੱਚੋਂ ਸਿੰਘ ਮੈਂ ਮੁਕਾ ਦਿੱਤੇ ਹਨ, ਖਤਮ ਕਰ ਦਿੱਤੇ ਹਨ, ਪਰ ਜਿੱਥੇ ਭਾਈ ਤਾਰੂ ਸਿੰਘ ਜੀ ਵਰਗੇ ਐਸੇ ਸਿੱਖ ਹਨ, ਉੱਥੇ ਸਿੰਘਾਂ ਨੂੰ ਕੌਣ ਖਤਮ ਕਰ ਸਕਦਾ ਹੈ ਜਿਨ੍ਹਾਂ ਦੀ ਮਦਦ ਭਾਈ ਤਾਰੂ ਸਿੰਘ ਕਰਦਾ ਹੈ। ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਵਿਖੇ ਲਿਆਂਦਾ ਗਿਆ। ਭਾਈ ਤਾਰੂ ਸਿੰਘ ਜੀ ਨੂੰ ਜਬਰੀ ਇਸਲਾਮ ਧਰਮ ਕਬੂਲ ਕਰਨ ਵਾਸਤੇ ਆਖਿਆ ਗਿਆ। ਭਾਈ ਤਾਰੂ ਸਿੰਘ ਜੀ ਕਹਿਣ ਲੱਗੇ, ਇਹ ਸਿਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਹੋ ਚੁੱਕਾ ਹੈ ਔਰ ਅਸੀਂ ਤਾਂ ਹਰ ਰੋਜ਼ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਜੀ ਕਿਰਪਾ ਕਰਨੀ। ਜਿਨ੍ਹਾਂ ਸਿੰਘਾਂ ਦੇ ਵਾਸਤੇ ਭਾਈ ਤਾਰੂ ਸਿੰਘ ਜੀ ਲੰਗਰ ਦੀ ਸੇਵਾ ਕਰਦੇ ਸਨ, ਪ੍ਰਸ਼ਾਦਾ ਛਕਾਇਆ ਕਰਦੇ, ਔਰ ਜਦੋਂ ਸਿੰਘਾਂ ਨੇ ਪ੍ਰਸ਼ਾਦਾ ਛਕਣਾ ਤਾਂ ਸਿੰਘਾਂ ਨੇ ਅਰਦਾਸ ਕਰਨੀ ਕਿ ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀਓ, ਦਾਣਾ ਪਾਣੀ ਆਪ ਜੀ ਦਾ ਹੈ ਔਰ ਟਹਿਲ ਸੇਵਾ ਭਾਈ ਤਾਰੂ ਸਿੰਘ ਜੀ ਦੀ ਹੈ, ਕਿਰਪਾ ਕਰਨੀ ਇਹਨਾਂ ਦਾ ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭੇ। ਭਾਈ ਤਾਰੂ ਸਿੰਘ ਜੀ ਕਹਿਣ ਲੱਗੇ, ਅਸੀਂ ਤਾਂ ਹਰ ਰੋਜ਼ ਅਰਦਾਸ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਅੱਗੇ ਕਿ ਪਾਤਸ਼ਾਹ ਜੀ, ਸਾਡਾ ਸਿੱਖੀ ਸਿਦਕ ਕੇਸਾਂ ਸਵਾਸਾਂ ਦੇ ਸੰਗ ਨਿਭਾਉਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ। ਔਰ ਇਹ ਜੋ ਸਿਰ ਹੈ ਇਹ ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਹੋ ਚੁੱਕਾ ਹੈ। ਕਹਿਣ ਲੱਗਿਆ ਜ਼ਕਰੀਆ ਖਾਂ ਕਹਿੰਦਾ ਵੀ ਇੰਨਾ ਮਾਣ ਹੈ ਤੁਹਾਨੂੰ, ਮੈਂ ਜੁੱਤੀਆਂ ਮਾਰ ਕੇ ਸਿਰ ਤੋਂ ਤੇਰੇ ਕੇਸ ਜਿਹੜੇ ਨੇ ਉਹ ਉਖਾੜ ਦਿਆਂਗਾ। ਭਾਈ ਤਾਰੂ ਸਿੰਘ ਜੀ ਕਹਿਣ ਲੱਗੇ, ਇਹ ਤਾਂ ਸਮਾਂ ਦੱਸੇਗਾ ਕਿ ਕਿਹਦੇ ਸਿਰ ਵਿੱਚ ਜੁੱਤੀਆਂ ਪੈਂਦੀਆਂ ਹਨ। ਆਖਰ ਭਾਈ ਤਾਰੂ ਸਿੰਘ ਨੇ ਜਦੋਂ ਈਨ ਨਹੀਂ ਮੰਨੀ ਤਾਂ ਫਤਵਾ ਲਾਇਆ ਗਿਆ ਕਿ ਇਹਨਾਂ ਦਾ ਜਿਹੜਾ ਖੋਪਰ ਹੈ, ਕੇਸਾਂ ਸਮੇਤ ਇਹਨਾਂ ਦਾ ਖੋਪਰ ਜਿਹੜਾ ਹੈ ਉਹ ਉਤਾਰ ਦਿੱਤਾ ਜਾਏ। ਜਲਾਦ ਨੇ ਭਾਈ ਤਾਰੂ ਸਿੰਘ ਦੇ ਮੱਥੇ ਤੇ ਰੰਬੀ ਰੱਖ ਕਰਕੇ ਹਥੌੜੀ ਮਾਰੀ ਔਰ ਜਿਹੜਾ ਖੋਪਰ ਸੀ ਭਾਈ ਤਾਰੂ ਸਿੰਘ ਜੀ ਦਾ, ਕੇਸਾਂ ਸਮੇਤ ਖੋਪਰ ਉਤਾਰ ਦਿੱਤਾ ਗਿਆ। 22 ਦਿਨ ਤੱਕ ਭਾਈ ਤਾਰੂ ਸਿੰਘ ਜੀ ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਬੈਠੇ ਰਹੇ। 22 ਦਿਨ ਬਾਅਦ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਹੋਈ। ਔਰ ਜ਼ਕਰੀਆ ਖਾਨ ਨੂੰ ਜਦੋਂ ਪਿਸ਼ਾਬ ਦਾ ਬੰਨ੍ਹ ਪਿਆ ਤਾਂ ਹਕੀਮਾਂ ਨੇ ਪੂਰਾ ਜ਼ੋਰ ਲਾਇਆ, ਇਹਦਾ ਇਲਾਜ ਨਹੀਂ ਹੋ ਸਕਿਆ। ਆਖਰਕਾਰ ਜਦੋਂ ਸਰਦਾਰ ਭਾਈ ਸੁਬੇਗ ਸਿੰਘ ਜੀ ਨੂੰ ਬੁਲਾਇਆ ਗਿਆ, ਪੁੱਛਿਆ ਕਿ ਭਾਈ ਤਾਰੂ ਸਿੰਘ ਜੀ ਦਾ ਬਚਨ ਸੀ, ਕਿਉਂਕਿ ਤੁਸੀਂ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਹੈ, ਇਸ ਕਰਕੇ ਜੇ ਉਹਨਾਂ ਦੀ ਜੁੱਤੀ ਤੁਹਾਡੇ ਸਿਰ ਵਿੱਚ ਪਵੇ ਫਿਰ ਤੁਹਾਨੂੰ ਕੁਝ ਰਾਹਤ ਮਿਲ ਸਕਦੀ ਹੈ। ਭਾਈ ਤਾਰੂ ਸਿੰਘ ਜੀ ਦੀ ਜੁੱਤੀ ਲਿਆਂਦੀ ਗਈ। ਜ਼ਕਰੀਆ ਖਾਨ ਦੇ ਜਦੋਂ ਸਿਰ ਵਿੱਚ ਪੈਂਦੀ ਹੈ ਜੁੱਤੀ, ਫਿਰ ਉਹਨੂੰ ਕੁਝ ਰਾਹਤ ਮਿਲਦੀ ਹੈ, ਫਿਰ ਉਹਨੂੰ ਪਿਸ਼ਾਬ ਆਉਂਦਾ ਹੈ। ਔਰ ਇਸ ਤਰ੍ਹਾਂ ਜ਼ਕਰੀਆ ਖਾਨ ਦੇ ਸਿਰ ਵਿੱਚ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਪੈਂਦੀ ਰਹੀ। ਜੁੱਤੀਆਂ ਮਾਰ ਮਾਰ ਕੇ ਜ਼ਕਰੀਆ ਖਾਨ ਦੀ ਜਿਹੜੀ ਸੀ ਮੌਤ ਹੋਈ। ਮੂਹਰੇ ਲਾ ਕਰਕੇ ਭਾਈ ਤਾਰੂ ਸਿੰਘ ਜੀ ਜ਼ਕਰੀਆ ਖਾਨ ਨੂੰ ਲੈ ਕਰਕੇ ਗਏ। ਸੂਰਬੀਰ ਬਚਨ ਕੇ ਬਲੀ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਅੱਜ ਦੇ ਦਿਨ ਇਹ ਮਹਾਨ ਸ਼ਹਾਦਤ ਦਿੱਤੀ। ਖਾਲਸਾ ਜੀ, ਅਸੀਂ ਵਾਰਸ ਹਾਂ ਭਾਈ ਤਾਰੂ ਸਿੰਘ ਜੀ ਦੇ।
ਭਾਈ ਤਾਰੂ ਸਿੰਘ ਜੀ ਨੇ ਈਨ ਨਹੀਂ ਮੰਨੀ, ਪਰ ਅਸੀਂ ਤਾਂ ਆਪ ਜਾ ਕਰਕੇ ਨਾਈ ਦੀ ਦੁਕਾਨ ਵਿੱਚ ਬੈਠ ਕਰਕੇ ਅਸੀਂ ਆਪਣੇ ਕੇਸ ਜਿਹੜੇ ਹਨ ਉਹ ਕਤਲ ਕਰਾਉਂਦੇ ਹਾਂ। ਅੱਜ ਮਾਤਾਵਾਂ ਆਪਣੇ ਬੱਚਿਆਂ ਦਾ ਜੂੜਾ ਨਹੀਂ ਸੰਭਾਲ ਸਕਦੀਆਂ। ਅੱਜ ਸਾਡੇ ਘਰਾਂ ਦੇ ਵਿੱਚ ਊੜਾ ਜਿਹੜਾ ਹੈ ਉਹ ਵਿਸਰ ਗਿਆ ਹੈ। ਊੜੇ ਅਤੇ ਜੂੜੇ ਦੀ ਸੰਭਾਲ ਨਹੀਂ ਹੈ ਸਾਡੇ ਪਾਸ। ਉਹ ਅਸੀਂ ਅਖਵਾਉਂਦੇ ਹਾਂ ਸਿੱਖ ਭਾਈ ਤਾਰੂ ਸਿੰਘ ਜੀ ਦੇ ਵਾਰਸ। ਹਰ ਕੋਈ ਚਾਹੁੰਦਾ ਹੈ ਕਿ ਸਾਡਾ ਜਿਹੜਾ ਨਾਤਾ ਹੈ, ਸਾਡਾ ਜਿਹੜਾ ਸੰਬੰਧ ਹੈ, ਇੱਕ ਚੰਗੇ ਵਿਅਕਤੀ ਦੇ ਨਾਲ ਬਣੇ। ਆਮ ਤੌਰ 'ਤੇ ਸਾਡੇ ਨਾਲ ਵੀ ਸਵਾਲ ਕੀਤਾ ਜਾਂਦਾ ਹੈ, ਪਰਿਵਾਰ ਆ ਕੇ ਇਹ ਸਾਡੇ ਕੋਲ ਇੱਕ ਅਰਜ਼ ਕਰਦੇ, ਗੁਜ਼ਾਰਿਸ਼ ਕਰਦੇ ਕਿ ਤੁਹਾਡੇ ਨਾਲ ਸੰਗਤਾਂ ਦਾ ਵਾਹ ਵਾਸਤਾ ਹੈ, ਕੋਈ ਸਾਨੂੰ ਐਸਾ ਗੁਰਸਿੱਖ ਲੜਕਾ ਜਾਂ ਚੰਗੀ ਲੜਕੀ ਦੀ ਦੱਸ ਪਾਓ ਕਿ ਜਿਹਦਾ ਕਿ ਅਸੀਂ ਸੰਜੋਗ ਆਪਣੇ ਬੱਚਿਆਂ ਨਾਲ ਬਣਾ ਸਕੀਏ। ਤੋ ਖਾਲਸਾ ਜੀ, ਇਹ ਸੰਜੋਗ ਤਾਂ ਹੀ ਬਣੇਗਾ ਜੇ ਅਸੀਂ ਆਪਣੇ ਘਰ ਤੋਂ ਸ਼ੁਰੂਆਤ ਕਰਾਂਗੇ। ਕੀ ਅਸੀਂ ਆਪਣੇ ਬੱਚਿਆਂ ਨੂੰ ਬਾਣੀ ਦੇ ਧਾਰਨੀ ਬਣਾਇਆ? ਕੀ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਬਣਾਇਆ? ਜੇ ਸਾਡੇ ਬੱਚੇ ਬਾਣੀ ਦੇ ਧਾਰਨੀ ਹਨ ਤਾਂ ਹੀ ਅਸੀਂ ਚੰਗਾ ਲੜਕਾ, ਚੰਗਾ ਭਵਿੱਖ ਜਿਹੜਾ ਹੈ ਉਹ ਆਪਣਾ ਵਧੀਆ ਭਵਿੱਖ ਦੀ ਅਸੀਂ ਜਿਹੜੀ ਆਸ ਕਰ ਸਕਦੇ ਹਾਂ। ਇਸ ਕਰਕੇ ਭਾਈ ਤਾਰੂ ਸਿੰਘ ਨੇ ਈਨ ਨਹੀਂ ਮੰਨੀ। ਜ਼ਕਰੀਆ ਖਾਨ ਨੇ ਭਾਵੇਂ ਲਾਲਚ ਦਿੱਤਾ, ਪਰ ਭਾਈ ਤਾਰੂ ਸਿੰਘ ਜੀ ਨੇ ਆਪਣਾ ਆਪਾ ਜਿਹੜਾ ਸੀ ਉਹ ਕੁਰਬਾਨ ਕਰ ਦਿੱਤਾ, ਆਪਣਾ ਖੋਪਰ ਲੁਹਾ ਲਿਆ। ਅੱਜ ਅਸੀਂ ਅਰਦਾਸ ਵਿੱਚ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ 'ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਆਓ ਖਾਲਸਾ ਜੀ, ਗੁਰੂ ਕੀ ਸਾਧ ਸੰਗਤ ਜੀਓ, ਅੱਜ ਦੇ ਦਿਨ ਅਸੀਂ ਪ੍ਰਣ ਕਰੀਏ ਕਿ ਆਪਣੇ ਘਰ ਤੋਂ ਭਾਈ ਤਾਰੂ ਸਿੰਘ ਜੀ ਦੇ ਵਾਰਸ ਬਣਦਿਆਂ ਹੋਇਆਂ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਉਣ ਦੀ ਅਰਦਾਸ ਜੋ ਅਸੀਂ ਨਿੱਤ ਕਰਦੇ ਹਾਂ, ਉਸ ਅਰਦਾਸ ਦੇ ਵਿੱਚ ਅਸੀਂ ਵੀ ਸ਼ਮੂਲੀਅਤ ਕਰੀਏ ਔਰ ਆਪਣੇ ਘਰ ਤੋਂ ਸਿੱਖੀ ਦੀ ਸੰਭਾਲ ਕਰੀਏ, ਬਾਣੀ ਦੇ ਧਾਰਨੀ ਬਣੀਏ, ਆਪਣੇ ਬੱਚਿਆਂ ਨੂੰ ਗੁਰਮੁਖੀ ਪੜ੍ਹਾਈਏ। ਜਿੱਥੇ ਘਰਾਂ ਦੇ ਵਿੱਚ ਅਸੀਂ ਹਿੰਦੀ ਬੋਲਣ ਲੱਗ ਪਏ ਹਾਂ, ਇੱਕ ਪ੍ਰਵਾਸੀ ਆ ਕਰਕੇ ਸਾਨੂੰ ਆਪਣੀ ਬੋਲੀ ਜਿਹੜੀ ਹੈ ਉਹ ਸਿਖਾ ਦਿੰਦਾ ਹੈ। ਸਾਡਾ ਨੌਕਰ ਹੈ ਭਾਵੇਂ, ਜਿਵੇਂ ਉਹ ਬੋਲਦਾ ਹੈ ਉਹਦੇ ਮਗਰ ਹੀ ਅਸੀਂ ਹਿੰਦੀ ਬੋਲਦੇ ਹਾਂ। ਪ੍ਰਵਾਸੀ ਦੇ ਅਨੁਸਾਰ ਅਸੀਂ ਬੋਲਣ ਲੱਗ ਪੈਂਦੇ ਹਾਂ, ਪਰ ਆਪਣੀ ਬੋਲੀ ਜਿਹੜੀ ਹੈ ਅਸੀਂ ਉਹਨੂੰ ਨਹੀਂ ਸਿਖਾ ਸਕਦੇ। ਇਸ ਕਰਕੇ ਸਾਡੀ ਮਹਾਨ ਪੰਜਾਬੀ ਬੋਲੀ, ਜਿਹਦੇ ਵਿੱਚ ਗੁਰਮੁਖੀ ਭਾਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਵਿੱਤਰ ਬਾਣੀ ਲਿਖੀ ਗਈ, ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੇ ਮਹਾਨ ਬਖਸ਼ਿਸ਼ ਕੀਤੀ। ਇਸ ਕਰਕੇ ਉਸ ਬਾਣੀ ਦੇ ਧਾਰਨੀ ਬਣੀਏ, ਬਾਣੀ ਅਨੁਸਾਰ ਆਪਣੇ ਜੀਵਨ ਨੂੰ ਜੀਵੀਏ, ਤਾਂ ਹੀ ਅਸੀਂ ਭਾਈ ਤਾਰੂ ਸਿੰਘ ਜੀ ਦੀ ਇਹ ਬਖਸ਼ਿਸ਼, ਇਹ ਦਾਤ, ਵਡਮੁੱਲੀ ਆਸੀਸ ਜਿਹੜੀ ਹੈ ਉਹ ਅਸੀਂ ਪ੍ਰਾਪਤ ਕਰ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।